ਕਬੀਰ ਰੋੜਾ ਹੋਇ ਰੋ ਬਾਟ ਕਾ ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੇ ਭਗਵਾਨ।
ਇਹ ਜਿਹੜਾ ਹੈਗਾ ਵੈਸ਼ਨੂੰ, ਇਹ ਰੋੜਾ ਹੈ ਵਾਦਾ ਰਾਹ ਦਾ, ਧਰਮ ਨੂੰ ਅੱਗੇ ਨਹੀਂ ਤੁਰਨ ਦਿੰਦਾ। ਮਾਲਾ ਫੜ ਕੇ ਬਹਿ ਗਿਆ, ਆਪਣੇ ਨਾਲ ਜੋੜ ਲਈ ਪਬਲਿਕ, ਧਰਮ ਦੱਸਣਾ ਹੀ ਨਹੀਂ। ਕਬੀਰ ਕਹਿੰਦਾ ਵਧੀਆ ਗੱਲ ਇਹ ਹੈ ਕਿ ਰੋੜਾ ਹੋ ਰਹਾ, ਮੈਂ ਵੀ ਇਹੋ ਜਿਹੀ ਮਾਲਾ ਫੜ ਕੇ ਬਹਿ ਜਾ, ਆਰਾਮ ਹੈ, ਵਾਧੂ ਹੈ। ਰੋੜਾ ਹੋ ਰਹਾ ਬਾਟ ਕਾ,
ਤਜ ਮਨ ਕਾ ਅਭਿਮਾਨ,
ਧਰਮ ਦੇ ਮਾਰਗ ਦਾ ਰੋੜਾ ਹੋ ਕੇ ਬਹਿ ਜਾਓ, ਪਰ ਮਨ ਦਾ ਹੰਕਾਰ ਤਜ ਕੇ ਬੈਠ ਜਾ। ਜੇ ਕੋਈ ਮਨ ਦਾ ਹੰਕਾਰ ਤਜ ਕੇ ਮਾਲਾ ਫੇਰਨ ਲੱਗ ਜਵੇ ਜਾਂ ਹੋਰ ਕੋਈ ਕੰਮ ਕਰਨ ਲੱਗ ਜਵੇ ਧਰਮ ਦਾ, ਗਿਆਨ ਹੋਵੇ ਨਾ, ਰਾਹ ਦਾ ਰੋੜਾ ਬਣ ਕੇ ਹੰਕਾਰ ਛੱਡ ਦੇਵੇ, ਤਜ ਮਨ ਕਾ ਅਭਿਮਾਨ।
ਐਸਾ ਕੋਈ ਦਾਸ ਹੋਏ ਤਾਹੇ ਮਿਲੇ ਭਗਵਾਨ।
ਕਹਿੰਦਾ ਜੇ ਇਹੋ ਜਿਹਾ ਕੋਈ ਦਾਸ ਹੋ ਜਵੇ, ਉਹਨੂੰ ਭਗਵਾਨ ਮਿਲ ਜਾਂਦਾ। ਸਵਾਲ ਹੈ, ਮਿਲੇ ਭਗਵਾਨ ਇਹ ਨਹੀਂ ਮਿਲ ਜਾਂਦਾ ਭਗਵਾਨ, ਕਿਆ ਉਹਨੂੰ ਭਗਵਾਨ ਮਿਲ ਜਾਂਦਾ? ਸਵਾਲ ਹੈ। ਜੇ ਇਹਨੂੰ ਦੂਏ ਲੋਟ ਕਰ ਦਾਂਗੇ ਨਾ ਤਾਂ ਇਹ ਮਿਲੇ ਭਗਵਾਨ, ਫਿਰ ਤਾਂ ਭਗਵਾਨ ਮਿਲ ਜਾਂਦਾ ਉਹਨੂੰ। ਨਹੀਂ ਨਹੀਂ, ਇਹ ਤਾਂ ਸਵਾਲ ਹੈ ਕਿ ਉਸ ਰੋੜੇ ਨੂੰ ਵੀ ਭਗਵਾਨ ਮਿਲ ਜੂਗਾ ਜਿਹੜੇ ਇਹੋ ਜਿਹੇ ਰੋੜੇ ਬਣੇ ਬੈਠੇ ਨੇ। ਅੱਗੇ ਦੇਖੋ ਅਗਲੀ ਪੰਕਤੀ 'ਚ, ਅਗਲੇ ਸ਼ਲੋਕ 'ਚ, ਚਾਰ ਸ਼ਲੋਕ ਨੇ ਇਹ। ਅਗਲੇ ਸ਼ਲੋਕ 'ਚ ਕੀ ਕਹਿ ਰਿਹਾ ਹੈ?